ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਸੂਟ ਸ਼ੇਅਰ ਕਰ ਰਹੇ ਹਾਂ। ਸੋ ਇਹ ਵੀ ਬਿਲਕੁਲ ਨਿਊ ਡਿਜ਼ਾਈਨ ਹੈ ਜੀ। ਅਗਰ ਤੁਹਾਨੂੰ ਸੇਮ ਚਾਹੀਦਾ, ਤੁਸੀਂ ਸੇਮ ਰੈਡੀ ਕਰਵਾ ਸਕਦੇ ਹੋ। ਆਰਡਰ ਪ੍ਰੋਸੀਜਰ ਆਪਣਾ ਸੇਮ ਹੈਗਾ। ਤੁਸੀਂ ਜਿਵੇਂ ਵੀ ਆਪਣਾ ਇਹਨੂੰ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ, with stitching, without stitching, with dupatta, without dupatta, anything ਜੋ ਵੀ ਤੁਹਾਨੂੰ ਚਾਹੀਦਾ ਤੁਸੀਂ ਬਣਾ ਸਕਦੇ ਹੋ। ਔਰ ਜਿਵੇਂ ਕਿ ਆਪਣਾ ਸਾਰਾ ਇਹ ਸਭ ਤੋਂ ਜਿਹੜਾ ਵੱਧ Viral ਹੋਣ ਵਾਲਾ ਸੂਟ ਹੈਗਾ, ਬਹੁਤ ਹੀ ਪਿਆਰਾ ਸੂਟ ਹੈ, ਸੋਬਰ ਐਲੀਗੈਂਟ ਲੁੱਕ ਵਾਲਾ। ਇਹ ਹੈਗਾ ਜੀ ਪੀਚ ਸ਼ੇਡ ਤੇ ਬਣਿਆ ਹੋਇਆ। ਇਹਦੇ ਘੇਰੇ ਤੇ ਐਮਬ੍ਰੋਇਡਰੀ ਹੈ ਔਰ ਇਹਦੇ ਗਲੇ ਤੇ ਆਪਾਂ ਇਸ ਤਰ੍ਹਾਂ ਸਾਰੇ ਕਲਰਸ ਦੀ ਐਂਕਰਿੰਗ ਕੀਤੀ ਹੋਈ ਹੈ। ਸੋ ਤੇ ਬਾਜੂ ਤੇ ਵੀ ਇਹਦੇ ਸੇਮ ਕੱਟ ਵਰਕ ਹੈ। ਇਹ ਦੇਖੋ, ਬਹੁਤ ਹੀ ਕਲਰਫੁਲ ਐਮਬ੍ਰੋਇਡਰੀ ਹੈ ਇਹ, ਬਹੁਤ ਹੀ ਪਿਆਰਾ ਕੱਟ ਵਰਕ ਵਾਲਾ ਡਿਜ਼ਾਈਨ ਹੈ। ਸੋ ਜਦੋਂ ਤੁਸੀਂ ਵੇਅਰ ਕਰਦੇ ਹੋ, ਤੁਸੀਂ ਮੇਰੇ ਰੀਲਸ ਦੇ ਵਿੱਚ ਦੇਖਿਆ ਹੀ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹੜੀ ਇਹਦੀ ਲੁੱਕ ਆਉਂਦੀ ਹੈ। ਇਹਦੀ ਜਿਵੇਂ ਇਸ ਤਰ੍ਹਾਂ ਆਪਣੇ ਫਰੰਟ ਤੇ ਹੀ ਆਪਾਂ ਕੰਮ ਕੀਤਾ ਹੋਇਆ ਤੇ ਬਾਜੂ ਤੇ ਹੈ, ਔਰ ਇਹਦੀ ਜਿਹੜੀ ਆਪਾਂ ਸਟ੍ਰੇਟ ਬਾਟਮ ਹੈਗੀ ਆ, ਬਾਟਮ ਤੇ ਵਰਕ ਕੀਤਾ ਹੋਇਆ। ਸੋ ਜਦੋਂ ਤੁਸੀਂ ਇਹਨੂੰ ਵੇਅਰ ਕਰਦੇ ਹੋ, ਸੋ ਇੱਕ ਸਪੈਸ਼ਲ ਜਿਹੀ ਅਲੱਗ ਜਿਹੀ ਲੁੱਕ ਆਉਂਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਆਪਾਂ ਪਾਰਟੀ ਵੇਅਰ ਸੂਟ ਹੈ ਜਿਹੜੇ ਥਰੈਡ ਵਰਕ ਵਾਲੇ ਬਹੁਤ ਘੱਟ ਯੂਜ਼ ਕਰਦੇ ਹਾਂ। ਅਗਰ ਤੁਸੀਂ ਵੈਸੇ ਗੋਲਡਨ ਜਿਵੇਂ ਥਰੈਡ ਐਮਬ੍ਰੋਇਡਰੀ ਜਾਂ ਬਾਦਲਾ ਜਾਂ ਗੋਟਾ ਵਗੈਰਾ ਆਪਾਂ ਬਹੁਤ ਯੂਜ਼ ਕਰਦੇ ਹੈਗੇ ਹਾਂ, ਅਗਰ ਤੁਸੀਂ ਉਹਨਾਂ ਤੋਂ ਡਿਫਰੈਂਟ ਕੁਛ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਸੂਟ ਇਸ ਤਰ੍ਹਾਂ ਦੇ ਸੂਟ ਟਰਾਈ ਕਰ ਸਕਦੇ ਹੋ। ਸੋ ਇਸ ਤਰ੍ਹਾਂ ਇਹ ਪੌਂਚੇ ਤੇ ਵਰਕ ਹੈ ਇਸ ਤਰ੍ਹਾਂ ਦੇ। ਸੋ ਇਹ ਬਹੁਤ ਹੀ ਪਿਆਰਾ ਹੈਗਾ। ਜਿਵੇਂ ਆਪਾਂ ਤੁਹਾਨੂੰ ਘੇਰੇ ਤੇ ਦਿਖਾਤਾ, ਬਾਟਮ ਤੇ ਹੈ ਜੀ, ਬਾਜੂ ਤੇ ਹੈ। ਔਰ ਨੈਕਸਟ ਆਪਾਂ ਦਾ ਦੁਪੱਟਾ ਜਿਹੜਾ ਹੈਗਾ, ਇਹ ਫੁੱਲ ਹੈਵੀ ਦੁਪੱਟਾ ਹੈਗਾ। ਔਰਗੈਂਜ਼ਾ ਦਾ ਦੁਪੱਟਾ ਹੈ ਔਰ ਕੱਟ ਵਰਕ ਕੀਤਾ ਹੋਇਆ, ਔਰ ਨਾਲ ਨਾਲ ਇਹਦੇ ਕਿਤੇ ਕਿਤੇ ਜਿਹੜੇ ਇਹ ਵੱਡੇ ਫਲਾਰ ਦਿੱਤੇ ਹੋਏ ਹੈ। ਸੋ ਇਹਦੀ ਜਿਹੜੀ ਲੁੱਕ ਹੈ, ਬਹੁਤ ਹੀ ਸਪੈਸ਼ਲ ਜਿਹੀ ਲੁੱਕ ਹੈ। ਇਸ ਤਰ੍ਹਾਂ ਜਿਵੇਂ ਸੈਂਟਰ ਹੈਗਾ, ਇਸ ਤਰ੍ਹਾਂ ਡਿਜ਼ਾਈਨ ਹੈ, ਇਸ ਤਰ੍ਹਾਂ ਵੀ ਇਸ ਤਰ੍ਹਾਂ ਕੀਤਾ ਹੋਇਆ। ਸੋ ਥੋੜ੍ਹੇ ਥੋੜ੍ਹੇ ਗੈਪ ਤੇ ਜਿਹੜੇ ਇਹ ਫਲਾਰ ਦਿੱਤੇ ਹੋਏ ਆ, ਸੋ ਇਹਦੇ ਨਾਲ ਬਹੁਤ ਹੀ ਜਿਹੜਾ ਇਹ ਵਧੀਆ ਲੁੱਕ ਆਉਂਦੀ ਹੈ ਔਰ ਇਹਦਾ ਬਹੁਤ ਹੀ ਰੀਜ਼ਨੇਬਲ ਜਿਹੀ ਰੇਂਜ ਹੈਗੀ ਹੈ। ਸੋ ਅਗਰ ਤੁਸੀਂ ਸੇਮ ਬਣਵਾਉਣਾ, ਸੇਮ ਬਣਵਾ ਸਕਦੇ ਹੋ। ਇਹ ਬਹੁਤ ਹੀ ਪਸੰਦ ਕੀਤਾ ਸਾਰਿਆਂ ਨੇ ਔਰ ਬਹੁਤ ਰਿਕੁਐਸਟ ਸੀ ਕਿ ਤੁਸੀਂ ਸਾਰੇ ਇਹਨੂੰ ਜਿਹੜਾ ਵੀਡੀਓ ਜ਼ਰੂਰ ਦਿਖਾਓ ਕਲੋਜ਼ ਤੋਂ। ਸੋ ਆਪਾਂ ਤੁਹਾਡੇ ਲਈ ਇਹ ਜਿਹੜੀ ਵੀਡੀਓ ਬਣਾ ਰਹੇ ਹਾਂ। ਔਰ ਨੈਕਸਟ ਹੈਗਾ ਜੀ ਕਰੀਮ ਕਲਰ ਦਾ ਸੂਟ।
ਇਹ ਦੇਖੋ, ਬਾਦਲਾ ਵਿਦ ਥ੍ਰੈਡ ਐਮਬਰਾਇਡਰੀ ਹੈ। ਬਹੁਤ ਹੀ ਸੋਹਣਾ ਜਿਹੜਾ ਸ਼ੇਡ ਹੈ ਇਹਦੇ ਤੇ, ਬਹੁਤ ਹੀ ਸੋਬਰ ਐਲੀਗੈਂਟ ਜਿਹਾ ਪੀਸ ਹੈ। ਇਸ ਤਰ੍ਹਾਂ ਆਪਾਂ ਇਹਨੂੰ ਬਾਦਲਾ ਵਿਦ ਫਲਾਰ ਦੇ ਵਿੱਚ ਇਹਨੂੰ ਕਨਵਰਟ ਕੀਤਾ ਹੋਇਆ। ਸੋ ਸਾਰਾ ਸੂਟ ਆ ਜਿਹੜਾ ਫੁੱਲ ਫਰੰਟ ਹੈਵੀ ਸੂਟ ਹੈ ਇਹ। ਇਹ ਦੇਖੋ, ਇਸ ਤਰ੍ਹਾਂ ਉੱਪਰ ਤੱਕ ਇਹ ਫ੍ਰੀ ਆਫ ਲੈਂਥ ਘੇਰੇ ਦਾ ਬਣਿਆ। ਅਗਰ ਤੁਸੀਂ ਇਹਦੇ ਨਾਲ ਸੋਬਰ ਜਾਂ ਜਿਵੇਂ ਪਿਓਰ ਕੋਟਾ ਦਾ ਦੁਪੱਟਾ ਟਾਈ ਡਾਈ ਕਰਦੇ ਹੋ, ਇੱਕ ਬਹੁਤ ਹੀ ਐਲੀਗੈਂਟ ਜਿਹਾ ਸੂਟ ਬਣਦਾ ਹੈਗਾ। ਤੁਸੀਂ ਸਲਵਾਰ ਤੇ ਓਨਲੀ ਪਿੰਟੈਕਸ ਜਾਂ ਐਂਕਰਿੰਗ ਕਰ ਸਕਦੇ ਹਾਂ ਆਪਾਂ ਕਲਰਸ ਦੇ ਨਾਲ। ਸੋ ਇਹ ਔਰ ਇਹਦਾ ਬਾਜੂ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜੀ। ਸੋ ਇਹਨੂੰ ਤੁਸੀਂ ਅਗਰ ਹੋਰ ਵੀ ਸ਼ੇਡ ਤੇ ਬਣਾਉਣਾ ਤਾਂ please light lavender, light peach, ਬਿਲਕੁਲ ਬੇਸ ਜਿਹੜੇ ਕਲਰ ਹੈਗੇ ਆ, ਤੁਸੀਂ ਉਹਨਾਂ ਤੇ ਟਰਾਈ ਕਰ ਸਕਦੇ ਹੋ। ਫਿਰ ਇਹਦੀ ਜਿਹੜੀ ਲੁੱਕ ਹੈਗੀ ਆ ਬਹੁਤ ਹੀ ਪਿਆਰੀ ਆਏਗੀ। ਔਰ ਨੈਕਸਟ ਸੂਟ ਹੈਗਾ ਜੀ, ਲਾਈਟ ਗ੍ਰੀਨ ਜਿਹਾ ਸ਼ੇਡ ਹੈ। ਇਸ ਤਰ੍ਹਾਂ ਇਹਦੇ ਘੇਰੇ ਤੇ ਐਮਬਰਾਇਡਰੀ ਹੈ, ਉੱਪਰ ਤੱਕ ਆ ਜਿਹੜਾ ਹੈਵੀ ਹੈਂਡ ਵਰਕ ਕੀਤਾ ਹੋਇਆ। ਇਸ ਤਰ੍ਹਾਂ ਬੈਕ ਤੇ ਵੀ ਇਸ ਤਰ੍ਹਾਂ ਹੈਗਾ ਔਰ ਬਾਜੂ ਤੇ ਵੀ ਇਸ ਤਰ੍ਹਾਂ ਮਸ਼ੀਨ ਦਾ ਕੱਟ ਵਰਕ ਹੈਗਾ, ਵਿੱਚ ਇਹਦੇ ਹੈਂਡ ਵਰਕ ਹੈ, ਹੈਂਡ ਪਲੱਸ ਮਸ਼ੀਨ ਐਮਬਰਾਇਡਰੀ ਦਿੱਤੀ ਹੋਈ ਹੈ ਇਹ। ਔਰ ਇਹਦਾ ਕਲਰ ਵੀ ਲੈਮਨ ਗ੍ਰੀਨ ਜਿਹਾ ਕਲਰ ਹੈਗਾ। ਇਸ ਤਰ੍ਹਾਂ ਆਪਾਂ ਇਹਦੇ ਸਲਵਾਰ ਤੇ ਇਸ ਤਰ੍ਹਾਂ ਦਾ ਕੱਟ ਵਰਕ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ। ਸੋ ਬਹੁਤ ਹੀ ਪਿਆਰਾ ਜਿਹੜਾ ਇਹ ਜਿਵੇਂ ਸਾਰਾ ਜਿਹੜਾ ਵਰਕ ਹੈਗਾ ਜੀ ਸਿੰਗਲ ਥ੍ਰੈਡ ਐਮਬਰਾਇਡਰੀ ਦਾ ਕੀਤਾ ਹੋਇਆ। ਸੋ ਫਿਰ ਇਹਦੇ ਤੇ ਜਿਹੜੀ ਆਪਣੇ ਟਾਈਮਿੰਗ ਕਾਫੀ ਲੱਗਦੀ ਹੈ, ਟਾਈਮਿੰਗ ਦੇ ਅਕੋਰਡਿੰਗ ਹੈ ਜਿਹੜਾ ਰੇਟ ਵੀ ਉਸ ਤਰ੍ਹਾਂ ਦੇ ਹੋ ਜਾਂਦੇ ਆ। ਸੋ ਇਹ ਸਲਵਾਰ ਦਾ ਹੈਗਾ ਔਰ ਜਿਹੜਾ ਇਹਦੇ ਦੁਪੱਟੇ ਦੇ ਵਿੱਚ ਹੈ, ਸੋ ਉਹ ਵੀ ਇਸ ਤਰ੍ਹਾਂ ਦੀ ਸਾਰੀ ਐਮਬਰਾਇਡਰੀ ਕੀਤੀ ਹੋਈ ਹੈ, ਸਿੰਗਲ ਥ੍ਰੈਡ ਐਮਬਰਾਇਡਰੀ ਹੈ। ਬਹੁਤ ਹੀ ਲਾਈਟ ਜਿਹੇ ਸ਼ੇਡ ਲਾ ਕੇ ਬਹੁਤ ਹੀ ਸੋਹਣਾ ਜਿਹਾ ਕੰਬੀਨੇਸ਼ਨ ਕੀਤਾ ਹੋਇਆ। ਸੋ ਇਸ ਤਰ੍ਹਾਂ ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਦਾ, four side heavy cut work ਹੈਗਾ ਜੀ ਔਰ ਵਿੱਚ ਹੈ ਜਿਹੜਾ ਹੈਂਡ ਸਿੱਪੀ ਦਾ ਕੰਮ ਹੈਗਾ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹਾ ਲੁੱਕ ਹੈ। ਔਰ ਇੱਕ ਇਹ ਆਪਾਂ ਤੁਹਾਨੂੰ ਸਪੈਸ਼ਲ ਜਿਹੜੀ ਆਈਟਮ ਦਿਖਾਉਣ ਲੱਗੇ ਹੈਗੇ ਆ ਵੀ ਇਹ ਹੈਗੀ ਆ ਚਨੌਨ ਦੇ ਦੁਪੱਟਿਆਂ ਤੇ ਤਿਆਰ ਕੀਤੀਆਂ ਹੋਈਆਂ। ਇਹਨੂੰ ਆਪਾਂ ਓੜ੍ਹਨੀ ਬੋਲਦੇ ਹਾਂ, ਜਿਸ ਤਰ੍ਹਾਂ ਆਪਾਂ ਫੁਲਕਾਰੀ ਮੈਰਿਜ ਦੇ ਵਿੱਚ ਵੀਅਰ ਕਰਦੇ ਹਾਂ। ਸੋ ਇਹ ਵੀ ਤੁਸੀਂ ਜਿਵੇਂ ਸੂਟਾਂ ਦੇ ਨਾਲ ਕੰਟਰਾਸਟ ਦੁਪੱਟੇ ਬਣਾ ਕੇ ਇੱਕ ਓੜ੍ਹਨੀ ਹੈ, ਜਿਵੇਂ ਇਹ ਥੋੜ੍ਹੀ ਟਰੈਂਡ ਦੇ ਵਿੱਚ ਆਈ ਹੈ। ਸੋ ਮੈਂ ਤੁਹਾਨੂੰ ਨਵੀਂ ਚੀਜ਼ ਆ ਜਿਵੇਂ ਦਿਖਾਉਣ ਲੱਗੀ ਹਾਂ। ਇਸ ਤਰ੍ਹਾਂ ਜੀ ਇਹਦੇ ਅਸੀਂ ਗੋਟੇ ਦਾ ਕੰਮ ਕੀਤਾ ਹੋਇਆ। ਅਗਰ ਤੁਸੀਂ ਕੋਈ ਪਿੰਕ ਸ਼ੇਡ ਜਾਂ ਲੈਮਨ ਸ਼ੇਡ ਦੇ ਨਾਲ ਤੁਸੀਂ ਕੰਟਰਾਸਟ ਜਿਵੇਂ ਲੈਣਾ ਚਾਹੁੰਦੇ ਹੋ, ਤੁਹਾਡਾ ਕੋਈ ਕਲਰ ਤੁਸੀਂ ਥੀਮ ਬਣਾਇਆ ਹੋਇਆ ਕਿਸੇ ਵੀ ਸ਼ੇਡ ਦਾ, ਸੋ ਉਹਦੇ ਨਾਲ ਦਾ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਵਿੱਚ ਗੋਟੇ ਦੀਆਂ ਲਾਈਨਾਂ, ਫਿਰ ਦੂਸਰੇ ਪੱਲੇ ਤੇ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ। ਸੋ ਇਹ ਦੁਪੱਟੇ ਤੁਸੀਂ ਕੰਟਰਾਸਟ ਆ ਜਿਹੜਾ ਸੂਟਾਂ ਨਾਲ ਬਣਾ ਸਕਦੇ ਹੋ, ਜਿਵੇਂ ਕਿ ਇਸ ਸ਼ੇਡ ਦੇ ਨਾਲ ਇਹ ਜਾ ਰਿਹਾ ਹੈਗਾ। ਔਰ ਜਿਵੇਂ ਕਿ ਪਿਕਚਰ ਦੇ ਵਿੱਚ ਤੁਸੀਂ ਮੇਰੇ ਇਸ ਸੂਟ ਦੇ ਨਾਲ ਆ ਜਿਹੜਾ ਨਿਓਨ ਸ਼ੇਡ ਦਾ, ਮਜ਼ੰਟਾ ਨਿਓਨ ਸ਼ੇਡ ਦਾ ਦੁਪੱਟਾ ਲਿਆ ਦੇਖਿਆ, ਉਹ ਵੀ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਉਹ ਵੀ ਆਪਾਂ ਓੜ੍ਹਨੀ ਹੈ ਜਿਹੜੀ ਸਪੈਸ਼ਲ ਤਿਆਰ ਕੀਤੀ ਸੀ। ਸੋ ਇਸ ਤਰ੍ਹਾਂ ਦੇ ਟ੍ਰੈਂਡ ਆ ਜਿਵੇਂ ਵੀ ਆ ਰਹੇ ਹੈਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਤੁਸੀਂ ਵੀ ਇਹਦੇ ਨਾਲ ਜਿਵੇਂ ਮਜ਼ੰਟਾ ਵੀ ਕਰ ਸਕਦੇ ਹੋ, ਗਾਜਰੀ ਟੋਨ ਦੀ ਨਿਓਨ ਸ਼ੇਡ ਦਾ ਇਸੇ ਤਰ੍ਹਾਂ ਗੋਟੇ ਨਾਲ ਵਰਕ ਹੈ ਜਿਹੜਾ ਤੁਸੀਂ ਕਰਵਾ ਸਕਦੇ ਹੋ ਦੁਪੱਟੇ, ਅਗਰ ਤੁਹਾਡੇ ਘਰ ਫੰਕਸ਼ਨ ਹੈ। ਕਿਉਂਕਿ ਜਦੋਂ ਕਾ ਫੰਕਸ਼ਨ ਹੁੰਦੇ ਆ ਤਾਂ ਕਾਫੀ ਦਿਨ ਆ ਜਿਹੜੇ ਆਪਣੇ ਫੰਕਸ਼ਨ ਚੱਲਦੇ ਹੈਗੇ ਆ, ਅਤੇ ਉਹਦੇ ਨਾਲ ਤੁਸੀਂ ਡੇਲੀ ਜਿਵੇਂ ਫੁਲਕਾਰੀ ਵੀ ਇੱਕ ਨਹੀਂ ਯੂਜ਼ ਕਰ ਸਕਦੇ, ਡਿਫਰੈਂਟ ਡਿਫਰੈਂਟ ਡੇਜ਼ ਲਈ ਤੁਸੀਂ ਡਿਫਰੈਂਟ ਡਿਫਰੈਂਟ ਦੁਪੱਟੇ ਆ ਜਿਹੜੇ ਰੈਡੀ ਕਰਵਾ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਆ ਜਿਹੜੀ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you. ਔਰ ਇੰਸਟਾ ਤੇ ਆਪਣੇ ਬਣੇ ਰਹੋ, ਆਪਾਂ ਤੁਹਾਨੂੰ ਲਿੰਕ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਸ਼ੇਅਰ ਕਰ ਦਾਂਗੇ। ਸੋ thank you ਜੀ, thank you so much.